ਸਤਿ ਸ੍ਰੀ ਅਕਾਲ, ਮੈਂ ਬਲਜਿੰਦਰ ਮਲੋਦੀਆ। ਕਹਿੰਦੇ ਹਨ ਮੂਸੇ ਜਦੋਂ ਛੋਟਾ ਮੂਸਾ ਪੈਦਾ ਹੋਇਆ ਤਾਂ ਉਹ ਸਰਕਾਰ ਸਬੂਤ ਮੰਗਦੀ ਪਈ ਆ ਵੀ ਆਪਣੇ ਤਾਂ ਇਹ ਕਾਨੂੰਨ ਹੈ ਨਹੀਂ ਵੀ ਪੰਜਾਹ ਸਾਲ ਤੋਂ ਉੱਪਰ ਇਹ ਤਕਨੀਕ ਦੀ ਵਰਤੋਂ। ਐਂ ਲੱਗਦਾ ਜਿਵੇਂ ਸੈਂਟਰ, ਚੱਲ ਪੰਜਾਬ ਤੋਂ ਲੈਟਰ ਨਿਕਲਦਾ ਨਾ ਫੇਰ ਵੀ ਚੱਲ ਹੁੰਦਾ, ਚੱਲ ਯਾਰ ਭਗਵੰਤ ਮਾਨ ਕਿ ਮਰਜੀ। ਮੈਨੂੰ ਐਂ ਲੱਗਦਾ ਯਾਰ ਭਗਵੰਤ ਸੈਂਟਰ ਨੂੰ ਕੀ ਫਿਕਰ ਪਿਆ ਯਾਰ, ਇਹ ਇੱਡੀ ਇੱਡਾ ਕਿੱਡਾ ਇਸ਼ੂ ਬਣਾ ਰੱਖਿਆ ਵੀ ਡਾਟਾ ਦੇ ਤਾਂ ਦਿੱਤਾ, ਕੀ ਰਹਿ ਗਿਆ? ਹਾਂ, ਉਹ ਕਹਿੰਦੀ ਸਜ਼ਾ, ਅਬ ਉਨਕੋ ਸਜ਼ਾ ਹੋ ਗਈ। ਐਂ ਕਿਵੇਂ ਸਜ਼ਾ ਹੋ ਗਈ ਮੂਰਖੋ? ਤੁਸੀਂ ਐਂ ਨਹੀਂ ਦੇਖਦੇ ਵੀ ਉਹਨਾਂ ਨੇ ਬਾਹਰੋਂ ਟਰੀਟਮੈਂਟ ਕਰਾਇਆ ਹੈਗਾ, ਉਹਨਾਂ ਨੇ ਕਾਨੂੰਨ ਦੇ ਦਾਇਰੇ 'ਚ, ਉਹਨਾਂ ਨੂੰ ਪਾਰਟਨਰ ਬਾਹਰ ਰਹਿ ਗਏ ਸੀਗੇ, ਫੋਰਨ ਰਹਿ ਗਏ ਸੀਗੇ, ਜ਼ਿਆਦਾ ਉਮਰ ਦੇ ਮੰਨ ਲਾ ਪੈਂਦੀ। ਆਉਣ ਵਾਲਾ ਟਾਈਮ ਲੋ ਸਰਕਾਰ ਨੂੰ ਦਿਖਦਾ ਪਿਆ ਵੀ ਸਿੱਧਾ ਸੈਂਟਰ ਤੋਂ ਲਾਊਗਾ ਇਹ ਛੋਟਾ ਮੂਸਾ। ਸਤਿ ਸ੍ਰੀ ਅਕਾਲ, ਮੈਂ Baljinder Malodiya, Daily vlog mix in Punjab channel ਤੋਂ ਬੋਲਦਾ ਹਾਂ। ਵੀਰੇ ਯਾਰ, ਜਿਹੜਾ ਹੁਣ ਆਹ ਰੌਲਾ ਵਾ ਸਿੱਧੂ ਮੂਸੇ ਵਾਲੇ ਵੀਰ ਜੀ ਦੇ ਛੋਟੇ ਵੀਰ ਦਾ ਚੱਲੀ ਜਾਂਦਾ ਵੀ ਆ ਸੈਂਟਰ ਨੇ ਚਿੱਠੀ ਭੇਜੀ ਪੰਜਾਬ ਨੂੰ, ਹਾਂ, ਉਹ ਤੋਂ ਬਾਅਦ ਪੰਜਾਬ ਨੇ ਮਾਨਸਾ ਭੇਜੀ ਹਾਂ ਚਿੱਠੀ। ਉਹ ਤੋਂ ਬਾਅਦ ਕਹਿੰਦੇ ਹਨ ਮੂਸੇ ਜਦੋਂ ਛੋਟਾ ਮੂਸਾ ਪੈਦਾ ਹੋਇਆ ਤਾਂ ਉਹ ਸਰਕਾਰ ਸਬੂਤ ਮੰਗਦੀ ਪਈ ਆ ਵੀ ਆਪਣੇ ਤਾਂ ਇਹ ਕਾਨੂੰਨ ਹੈ ਨਹੀਂ ਵੀ ਪੰਜਾਹ ਸਾਲ ਤੋਂ ਉੱਪਰ ਇਹ ਤਕਨੀਕ ਦੀ ਵਰਤੋਂ ਕਰਕੇ ਵੀ ਬੇਬੀ ਕਰ ਸਕੇ। ਪਰ ਅਗਲਿਆਂ ਨੇ ਵੀ ਯਾਰ ਇੱਕ ਗੱਲ ਦਾ ਕਾਨੂੰਨ ਕਾਨੂੰਨ ਦੀ ਉਲੰਘਣਾ ਤਾਂ ਨਹੀਂ ਕੀਤੀ ਉਹਨਾਂ ਨੇ, ਉਹਨਾਂ ਨੇ ਤਾਂ ਐਕਚੁਅਲੀ ਬਾਹਰ ਜਾ ਕੇ ਕਰਵਾਇਆ, ਡਿਲੀਵਰੀ ਇੰਡੀਆ 'ਚ ਕਰਵਾਈ ਹੈਗੀ ਹੈ। ਦੱਸੋ, ਇਹ ਤਾਂ ਯਾਰ ਬਸ ਮੈਨੂੰ ਐਂ ਲੱਗਦਾ ਜਿਵੇਂ ਸੈਂਟਰ, ਚੱਲ ਪੰਜਾਬ ਤੋਂ ਲੈਟਰ ਨਿਕਲਦਾ ਨਾ ਫੇਰ ਵੀ ਚੱਲ ਹੁੰਦਾ, ਚੱਲ ਯਾਰ ਭਗਵੰਤ ਮਾਨ ਕਿ ਮਰਜੀ। ਮੈਨੂੰ ਐਂ ਲੱਗਦਾ ਯਾਰ ਭਗਵੰਤ ਮਾਨ ਵੀ ਸੈਂਟਰ ਨਾਲ ਕੋਈ ਰਲਿਆ ਤਾਂ ਨਹੀਂ ਹੋਇਆ ਇਸ ਇਸ ਰੌਲੇ 'ਚ ਯਾਰ। ਮੈਨੂੰ ਪੱਕਾ ਲੱਗਦਾ ਮੂਸਾ ਸਾਹਿਬ ਹੈ ਨਾ, ਇਹ ਸੈਂਟਰ ਨੇ ਮਰਵਾਇਆ ਯਾਰ, ਜਿੱਥੇ ਤੱਕ ਮੇਰਾ ਖਿਆਲ ਹੈ ਯਾਰ, ਕਿਉਂਕਿ ਸੈਂਟਰ ਨੂੰ ਕੀ ਫਿਕਰ ਪਿਆ ਯਾਰ, ਇਹ ਇੱਡੀ ਇੱਡਾ ਕਿੱਡਾ ਇਸ਼ੂ ਬਣਾ ਰੱਖਿਆ ਵੀ ਸੈਂਟਰ ਨੇ ਚਿੱਠੀ ਕੱਢੀ ਯਾਰ। ਸੈਂਟਰ ਨੂੰ ਕੀ ਪ੍ਰੋਬਲਮ ਆ ਵੀ ਅਗਲੇ ਜੋ ਜਵਾਕ ਜੰਮਣ, ਜੋ ਮਰਜ਼ੀ ਜੰਮਣ, ਵੀ ਉਹਨਾਂ ਦੀ ਪ੍ਰਾਪਰਟੀ ਇੰਨਾ ਕੁਛ ਪਿਆ, ਕੋਈ ਤਾਂ ਵਾਰਸ ਤਾਂ ਹੋਵੇ ਅਗਲਿਆਂ ਦਾ, ਅਗਲਿਆਂ ਦੀ ਮਜਬੂਰੀ ਸੀਗੀ। ਤੇ ਯਾਰ ਉਹਨਾਂ ਦੇ ਘਰੇ ਖੁਸ਼ੀਆਂ ਆ ਗਈਆਂ ਤਾਂ ਵੇਖ ਸਰਕਾਰਾਂ ਨੂੰ ਕੀ ਹੈ ਕਿ ਸਰਕਾਰਾਂ ਨੂੰ ਡਰ ਲੱਗਦਾ ਪਿਆ ਵੀ ਆਉਣ ਵਾਲੇ ਟਾਈਮ 'ਚ ਸੋਸ਼ਲ ਮੀਡੀਆ ਤੇ ਅੱਗ ਪੂਰੀ ਲੱਗੂਗੀ ਅੱਜ ਤੋਂ ਕੋਈ ਦਸ ਬਾਰਾਂ ਸਾਲ ਬਾਅਦ, ਬਈ ਆਉਣ ਵਾਲਾ ਟਾਈਮ ਸਰਕਾਰਾਂ ਨੂੰ ਡਰਾਈ ਜਾਂਦਾ ਵੀ ਇਹ ਛੋਟਾ ਮੂਸਾ ਪਤਾ ਨਹੀਂ ਕੀ ਕਰੂਗਾ ਆ ਕੇ, ਕਿਉਂਕਿ ਬਲੱਡ 'ਚ ਬਲੱਡ 'ਚ ਹੁੰਦਾ ਨਾ ਉਹ ਬਲੱਡ, ਤਾਂ ਉਹਦੇ 'ਚ ਫਿਰ ਬਲਕੌਰ ਸਿੰਘ ਦਾ ਹੀ ਆ, ਠੀਕ ਆ ਨਾ। ਬਾਕੀ ਯਾਰ ਬਹੁਤ ਮਾੜੀ ਗੱਲ ਆ, ਪੰਜਾਬ ਸਰਕਾਰ ਦੀ ਬਹੁਤ ਮਾੜੀ ਗੱਲ ਆ ਯਾਰ। ਜਾ ਕੇ ਫਿਰ ਹਸਪਤਾਲ 'ਚ ਜਾਂਦੇ ਹੋ ਤੁਸੀਂ, ਡਿਲੀਵਰੀ ਜਿੱਥੇ ਹੁੰਦੀ ਆ, ਉਹ ਫਿਰ ਡਾਕਟਰਾਂ ਨੇ ਸਾਰਾ ਡਾਟਾ ਦੇ ਤਾਂ ਦਿੱਤਾ, ਕੀ ਰਹਿ ਗਿਆ? ਹਾਂ, ਉਹ ਕਿ ਮੈਂ ਇੱਕ ਬਲੌਗਰ ਦੀ ਵੀਡੀਓ ਵੇਖੀ, ਉਹ ਉਹ ਤਾਂ ਮੈਨੂੰ ਨਾਂ ਤਾਂ ਨਹੀਂ ਪਤਾ ਕੀ ਕਹਿੰਦੇ ਹੁੰਦੇ ਆ, ਉਹ ਕਹੀ ਜਾਂਦਾ ਉਹ ਬਲਕੌਰ ਸਿੰਘ ਜੀ ਕੋ ਅਬ ਹੋਗੀ ਸਜ਼ਾ, ਅਬ ਉਨਕੋ ਸਜ਼ਾ ਹੋ ਗਈ। ਐਂ ਕਿਵੇਂ ਸਜ਼ਾ ਹੋ ਗਈ ਮੂਰਖੋ? ਤੁਸੀਂ ਐ ਨਹੀਂ ਦੇਖਦੇ ਵੀ ਉਹਨਾਂ ਨੇ ਬਾਹਰੋਂ ਟਰੀਟਮੈਂਟ ਕਰਾਇਆ ਹੈਗਾ, ਉਹਨਾਂ ਨੇ ਕਾਨੂੰਨ ਦੇ ਦਾਇਰੇ 'ਚ, ਉਹਨਾਂ ਨੂੰ ਪਤਾ ਸੀਗਾ ਵੀ ਹਿੰਦੁਸਤਾਨ 'ਚ ਇਹ ਕਾਨੂੰਨ ਹੈ ਨਹੀਂ। ਜਿਵੇਂ ਹੁਣ ਲੋਕਡਾਊਨ ਲੱਗਿਆ ਸੀ, ਐਂ ਤਾਂ ਫਿਰ ਜਿਵੇਂ ਕਈ ਪਾਰਟਨਰ ਬਾਹਰ ਰਹਿ ਗਏ ਸੀਗੇ, ਫੋਰਨ ਰਹਿ ਗਏ ਸੀਗੇ ਜ਼ਿਆਦਾ ਉਮਰ ਦੇ, ਮੰਨ ਲਾ ਕੁਦਰਤੀ ਤੌਰ 'ਤੇ ਉਹਨਾਂ ਦਾ ਵੀ ਜਿਵੇਂ ਬੇਬੀ ਖੜ੍ਹ ਜਾਂਦਾ, ਫਿਰ ਉਹਦਾ ਮਤਲਬ ਕੀ ਉਹ ਉਹਨਾਂ 'ਤੇ ਕੇਸ ਹੋਊਗਾ? ਯਾਰ ਬਸ ਗੱਲ ਇਹ ਆ, ਅਗਲਿਆਂ ਦੇ ਘਰ ਖੁਸ਼ੀ ਆਈ ਆ ਨਾ, ਜਰੀ ਨਹੀਂ ਜਾਂਦੀ। ਆਉਣ ਵਾਲਾ ਟਾਈਮ ਲੋ ਸਰਕਾਰ ਨੂੰ ਦਿਖਦਾ ਪਿਆ ਵੀ ਸਿੱਧਾ ਸੈਂਟਰ ਤੋਂ ਲਾਊਗਾ ਇਹ ਛੋਟਾ ਮੂਸਾ। ਬਾਕੀ ਰੱਬ ਰਾਖਾ ਯਾਰ, ਬਹੁਤ ਮਾੜਾ ਹੋਈ ਜਾਂਦਾ, ਆਪਾਂ ਤਾਂ ਕਹਿੰਦੇ ਆ ਯਾਰ। ਚਲੋ ਬਾਕੀ ਵੀਰੇ ਸਪੋਰਟ ਕਰਿਓ। ਮੈਂ ਨਵਾਂ ਪੰਜਾਬੀ ਚੈਨਲ ਸ਼ੁਰੂ ਕੀਤਾ, ਤੁਹਾਨੂੰ ਦੱਸ ਹੀ ਦਿੱਤਾ, daily daily vlog mix in Punjab. ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ। ਪਹਿਲੀ ਵਾਰ ਦੇਖਿਆ ਬਈ ਜਵਾਕ ਜੰਮਣ ਤੇ ਲੋਕ ਤਾਂ ਬਹੁਤ ਖੁਸ਼ ਆ ਵੀ ਛੋਟਾ ਮੂਸਾ ਆ ਗਿਆ, ਝੋਟਾ ਆ ਗਿਆ, ਪਰ ਸਰਕਾਰ ਸਰਕਾਰ ਐ ਮੱਚੀ ਪਈ ਆ। ਸਰਕਾਰ ਵੀ ਜਿਵੇਂ ਜੈਲਸੀ ਕਹਿ ਲੈਂਦੇ ਆ, ਐ ਸਰਕਾਰ ਮੱਚੀ ਪਈ ਆ, ਹੈ ਨਾ। ਉਹੀ ਕਾਰਨ ਹੈ ਜਿਵੇਂ ਹੁਣ ਜਿਵੇਂ ਸੈਂਟਰ ਨੇ ਚਿੱਠੀ ਕੱਢਤੀ ਲੈ ਲਓ ਜੀ ਐਵੇਂ ਪ- ਪੰਜਾਬ ਤੋਂ ਉੱਥੇ ਮਿਲ ਲਈ, ਪਰ ਅਗਲਿਆਂ ਨੂੰ ਤਾਂ ਤੁਹਾਨੂੰ ਪਤਾ ਨਹੀਂ, ਐਂ ਕੱਚੀਆਂ ਗੋਲੀਆਂ ਕੋਈ ਖੇਡਦੇ ਆ। ਅੱਗੇ ਸਿੱਧੂ ਇਸੇ ਕਰਕੇ ਹੀ ਗਵਾ ਲਿਆ। ਹੁਣ ਹਰੇਕ ਗੱਲ ਸੋਚ ਸਮਝ ਕੇ ਅਗਲੇ ਫੇਰ ਉਹ ਗੱਲ ਤੈਅ ਕਰਦੇ ਆ। ਪਹਿਲਾਂ ਉਹ ਵਾਲਾ ਕੰਮ ਹੈ ਨਹੀਂ ਬਈ ਸ਼ਰੇਆਮ ਸੋਸ਼ਲ ਮੀਡੀਆ 'ਤੇ ਲਾਈਵ ਵਾਲਾ ਕੰਮ ਸੀਗਾ, ਹੁਣ ਅਗਲੇ ਸੋਚ ਸਮਝ ਕੇ ਹਰੇਕ ਕਰਦੇ ਆ। ਉਹਦੇ ਪਿਓ ਨੂੰ ਨਾ ਬਹੁਤ ਪਰੇਸ਼ਾਨ ਕੀਤਾ ਜਾਂਦਾ ਪਿਆ। ਮੈਂ ਵੀਡੀਓ ਵੇਖੀ ਜਾਂਦਾ ਸੀਗਾ, ਪੱਤਰਕਾਰ ਨਾਲ ਗੱਲ।